ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਗੁਰ ਗੋਲਡਨ ਗੇਟ ਤੇ ਪਹੁੰਚ ਗਏ ਹਾਂ ਜੀ।
ਸਾਡੀ ਆਹ ਵੇਖੋ ਪਿੰਕ ਪਏ।
ਅਸੀਂ ਬਟਾਲੇ ਦੇ ਨੇੜੇ ਨਾਗੀਆਣਾ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਸੰਗਤਾਂ ਤਿਆਰ ਬਰ ਤਿਆਰ ਨੇ, ਗੱਡੀ ਵਿੱਚ ਬੈਠੇ ਹਾਂ ਤੇ ਜਾ ਰਹੇ ਹਾਂ। ਸਾਡੇ ਹੁਣ ਗੋਲਡਨ ਗੇਟ ਆ ਗਏ ਨੇ ਨਿਊ ਅੰਮ੍ਰਿਤਸਰ। ਇਹ ਹੈ ਜੀ ਸਾਡੇ ਨਿਊ ਅੰਮ੍ਰਿਤਸਰ ਗੋਲਡਨ ਗੇਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਆ ਗਿਆ ਜੀ ਆਪਣੇ ਨਾਗੀਆਣਾ ਸਾਹਿਬ ਜੀ, ਪਿੰਡ ਉਦੋਕੇ। ਮਹਾਰਾਜ ਦੇ ਚਰਨੀ ਹਜ਼ੂਰ ਮੱਥਾ ਟੇਕ ਕੇ ਨਮਸਤਕ ਹੋਣ ਲੱਗੇ ਆ ਜੀ। ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਗੁਰੂ ਨਾਨਕ ਸਾਹਿਬ ਜੀ, ਉਹਨਾਂ ਦੇ ਸ਼ੋਅ ਮੁਤਾਬਕ ਨਾਗੀਆਣਾ ਸਾਹਿਬ ਪਿੰਡ ਉਦੋਕੇ ਜੀ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਚਰਨ ਪਾਏ ਸਨ। ਇਹ ਹਨ ਨਾਗੀਆਣਾ ਸਾਹਿਬ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਿੰਡ ਉਦੋਕੇ ਗੁਰਦੁਆਰਾ ਸ਼੍ਰੀ ਨਾਗੀਆਣਾ ਸਾਹਿਬ ਉੱਥੇ ਦਰਸ਼ਨ ਕਰਨ ਪਹੁੰਚੇ ਹੋਏ ਸੀ ਅਤੇ ਇੱਥੋਂ ਅਸੀਂ ਗ੍ਰੰਥੀ ਸਿੰਘਾਂ ਕੋਲੋਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣਿਆ। ਉਹ ਗ੍ਰੰਥੀ ਸਿੰਘਾਂ ਦੇ ਦੱਸਣ ਦੇ ਅਨੁਸਾਰ ਤੁਸੀਂ ਉਹ ਸਾਰਿਆਂ ਨੇ ਸਾਖੀ ਤਾਂ ਜ਼ਰੂਰ ਸੁਣੀ ਹੋਵੇਗੀ। ਸ਼੍ਰੀ ਗੁਰੂ ਨਾਨਕ ਦੇਵ ਜੀ ਮੱਝਾਂ ਚਾਰਦੇ ਵਿਸ਼ਰਾਮ ਕਰਦੇ ਪਏ ਸੀ।
ਤਾਂ ਇੱਕ ਨਾਗ ਨੇ ਗੁਰੂ ਨਾਨਕ ਦੇਵ ਜੀ ਨੂੰ ਛਾਂ ਕੀਤੀ ਸੀ। ਉਹ ਸਥਾਨ ਸੀ ਨਨਕਾਣਾ ਸਾਹਿਬ, ਜੋ ਕਿ ਪਾਕਿਸਤਾਨ ਵਿੱਚ ਹੈ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਸ਼ੁਰੂ ਕੀਤੀਆਂ ਤਾਂ ਉਹ ਨਾਗ ਨਾਲ ਨਾਲ ਹੀ ਰਿਹਾ ਗੁਰੂ ਨਾਨਕ ਦੇਵ ਜੀ ਦੇ ਨਾਲ। ਉਹ ਇੱਥੇ ਜਦੋਂ ਬਟਾਲੇ ਪਿੰਡ ਉਦੋਕੇ ਪਹੁੰਚੇ ਤਾਂ ਗੁਰੂ ਜੀ ਨੇ ਦੇਖਿਆ ਕਿ ਨਾਗ ਬਿਰਧ ਹੋ ਚੁੱਕਿਆ ਹੈ ਅਤੇ ਨਾਗ ਨੇ ਕਿਹਾ ਕਿ ਗੁਰੂ ਸਾਹਿਬ, ਮੈਂ ਨਨਕਾਣਾ ਸਾਹਿਬ ਤੋਂ ਤੁਹਾਡੇ ਨਾਲ ਨਾਲ ਰਿਹਾ ਵਾਂ ਅਤੇ ਅੱਗੇ ਵੀ ਨਾਲ ਹੀ ਰਹਾਂਗਾ। ਪਰ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮ ਕੀਤਾ ਕਿ ਤੁਸੀਂ ਜਿਹੜੀ ਬਾਕੀ ਦੀ ਜ਼ਿੰਦਗੀ ਹੈ ਉਹ ਇੱਥੇ ਬਿਤਾਓਗੇ ਅਤੇ ਲੋਕਾਂ ਦੀ ਸੇਵਾ ਕਰੋਗੇ। ਅਤੇ ਕੁਝ ਸਮੇਂ ਨਾਗ ਦੇਵਤਾ ਜੀ ਨੇ ਆਪਣੀ ਜ਼ਿੰਦਗੀ ਇੱਥੇ ਹੀ ਬਿਤਾਈ ਸੀ। ਇਹ ਜੀ ਨਾਗੀਆਣਾ ਸਾਹਿਬ ਦਾ ਮੇਨ ਦਰਬਾਰ ਹੈ, ਜਿੱਥੇ ਨਾਗ ਦੇਵਤਾ ਜੀ ਦਾ ਗ੍ਰਹਿ ਹੈ। ਇੱਥੇ ਹੀ ਇੱਕ ਵਰਮੀ ਸਾਹਿਬ ਹੈ ਜੀ, ਇਸੇ ਨਾਗ ਦੇਵਤਾ ਜੀ ਵਾਸ ਕਰਦੇ ਹਨ। ਤੁਸੀਂ ਸਾਹਮਣੇ ਵੇਖ ਸਕਦੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਵੀ ਲੱਗਾ ਹੋਇਆ ਹੈ, ਜਿੱਥੇ ਮੱਝਾਂ ਚਾਰਦੇ ਹੋਏ ਨਾਗ ਦੇਵਤਾ ਜੀ ਨੇ ਛਾਂ ਕੀਤੀ ਸੀ। ਇਸੇ ਹੀ ਦਰਬਾਰ ਸਾਹਿਬ ਵਿੱਚ ਇੱਕ ਜੋਤ ਹੈ, ਜਿੱਥੇ ਲੋਕ ਜੋਤ ਵਿੱਚ ਘਿਓ ਪਾਉਂਦੇ ਹਨ ਅਤੇ ਨਾਗ ਦੇਵਤਿਆਂ ਦਾ ਆਸ਼ੀਰਵਾਦ ਲੈਂਦੇ ਹਨ। ਹੁਣ ਤੁਸੀਂ ਸੰਗਤ ਜੀ ਵੇਖ ਸਕਦੇ ਹੋ, ਇਹ ਜੋ ਟਾਹਲੀ ਦਾ ਦਰਖਤ ਹੈ, ਇਹ ਟਾਹਲੀ ਦਾ ਦਰਖਤ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਾਤਣ ਕੀਤੀ ਤਾਂ ਉਹ ਦਾਤਣ ਇੱਥੇ ਲਗਾ ਦਿੱਤੀ ਸੀ, ਜੋ ਅੱਜ ਬਹੁਤ ਵੱਡਾ ਟਾਹਲੀ ਦਾ ਦਰਖਤ ਬਣ ਚੁੱਕਿਆ ਹੈ। ਕਹਿੰਦੇ ਹਨ ਕਿ ਉਦੋਕੇ ਪਿੰਡ ਦਾ ਇੱਕ ਜ਼ਿਮੀਂਦਾਰ ਸੰਤਾ ਸਿੰਘ ਸੀ, ਜਿਸ ਨੇ ਟਾਹਲੀ ਨੂੰ ਵੱਢਣ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਸੰਤ ਗਜਾ ਕਰਨ ਗਏ ਹੋਏ ਸੀ। ਉਸ ਟਾਈਮ ਜਦੋਂ ਉਸਨੇ ਟਾਹਲੀ ਨੂੰ ਟੱਕ ਲਾਇਆ ਤਾਂ ਟਾਹਲੀ ਵਿੱਚੋਂ ਖੂਨ ਨਿਕਲਣ ਲੱਗ ਪਿਆ ਅਤੇ ਉਹ ਇਹ ਦੇਖ ਕੇ ਇੱਥੋਂ ਭੱਜ ਗਿਆ। ਸੰਤ ਜਦੋਂ ਵਾਪਸ ਆਏ ਤਾਂ ਦੇਖਿਆ ਕਿ ਟਾਹਲੀ 'ਚੋਂ ਖੂਨ ਨਿਕਲ ਰਿਹਾ ਹੈ, ਤਾਂ ਉਹਨਾਂ ਨੇ ਸਾਫ਼ ਕੱਪੜਾ ਬੰਨ੍ਹਿਆ ਅਤੇ ਅਰਦਾਸ ਕੀਤੀ ਅਤੇ ਫਿਰ ਟਾਹਲੀ ਵਿੱਚੋਂ ਖੂਨ ਨਿਕਲਣਾ ਬੰਦ ਹੋ ਗਿਆ। ਬੰਦ ਹੋ ਗਿਆ ਅਤੇ ਅੱਜ ਵੀ ਸੰਗਤਾਂ ਇਸ ਟਾਹਲੀ ਨੂੰ ਨਤਮਸਤਕ ਹੁੰਦੀਆਂ ਨੇ ਅਤੇ ਇੱਥੇ ਆਪਣੀਆਂ ਮੰਨਤਾਂ ਮੰਗਦੀਆਂ ਨੇ। ਜਿਸ ਵੀ ਭੈਣ ਦੇ ਪੁੱਤਰ ਦੀ ਦਾਤ ਮਿਲਦੀ ਹੈ, ਉਹ ਇੱਥੇ ਬੱਚਿਆਂ ਦੇ ਤੜਾਗੀ ਬੰਨ੍ਹ ਕੇ ਜਾਂਦੇ ਹਨ। ਇਹ ਜੀ ਆਪਣਾ ਹੁਕਮਨਾਮਾ ਸਾਹਿਬ, gurdwara nagiana ਸਾਹਿਬ। ਇਹ ਜੀ ਬਾਉਲੀ ਸਾਹਿਬ ਦੇ ਦਰਸ਼ਨ ਕਰੋ ਤੁਸੀਂ, ਜੋ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਦੇ ਸਾਹਮਣੇ ਹੈ।
ਇਹ ਬੌਲੀ ਸਾਹਿਬ ਇੱਥੋਂ ਚੂੜਾ ਲਿਆ ਜਾਂਦਾ ਵਾ। ਵਾਹਿਗੁਰੂ ਸੱਚੇ ਪਾਤਸ਼ਾਹ।
ਇਸ ਦੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਹੂੰ ਸੁੱਖਾ ਉੱਧਰਲੇ ਜਦੋਂ ਘੁੰਮਦੇ ਆ ਨਾ, ਉਦੋਂ ਦਰਸ਼ਨ ਹੁੰਦੇ ਆ।
ਬਹੁਤ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਗੁਰੂ ਸਾਹਿਬ ਦੇ ਆਸ਼ੀਰਵਾਦ ਲੈਂਦੀਆਂ ਨੇ।
ਅੱਛਾ, ਠੰਡ ਵਰਤਾਈ।
ਇਹ ਜੀ ਸਰੋਵਰ ਸਾਹਿਬ ਗੁਰਦੁਆਰਾ ਸਾਹਿਬ ਦਾ, ਇੱਥੇ ਬਹੁਤ ਹੀ ਸੰਗਤਾਂ ਇਸ਼ਨਾਨ ਕਰਦੀਆਂ ਨੇ। ਅਤੇ ਸੰਗਤਾਂ ਜਦੋਂ ਆਪਣੀ ਮੰਨਤ ਪੂਰੀ ਹੋਣ 'ਤੇ ਇਸ ਤੋਂ ਬਾਅਦ ਇੱਥੇ ਦੁੱਧ ਵੀ ਚੜ੍ਹਾਉਂਦੀਆਂ ਨੇ। ਇਸ ਜਗ੍ਹਾ ਕੱਖ ਲੱਗਿਆ ਹੋਵੇ ਜਾਂ ਕੋਈ ਚਮੜੀ ਦਾ ਰੋਗ ਹੋਵੇ, ਉਹ ਵੀ ਆਪਣੀ ਮੰਨਤ ਮੰਨਦਾ ਹੈ ਤਾਂ ਉਸ ਤੋਂ ਵੀ ਇੱਥੇ ਆਰਾਮ ਮਿਲਦਾ ਹੈ, ਫਿਰ ਉਹ ਵੀ ਇੱਥੇ ਨਤਮਸਤਕ ਹੋਣ ਆਉਂਦੇ ਹਨ।
ਇਹ ਜੀ ਲੰਗਰ ਹਾਲ ਨਾਗੀਆਣਾ ਸਾਹਿਬ ਦਾ, ਜੋ ਜੀ ਪ੍ਰਸ਼ਾਦਾ ਛਕਾਇਆ ਜਾ ਰਿਹਾ।
ਅਤੇ ਇਹ ਜੀ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਵੱਡਾ ਲੰਗਰ ਹਾਲ, ਜਿੱਥੇ ਸੰਗਤਾਂ ਬੜੇ ਹੀ ਪਿਆਰ ਅਤੇ ਸਤਿਕਾਰ ਨਾਲ ਲੰਗਰ ਛਕਦੀਆਂ ਹਨ ਅਤੇ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਲੈ ਕੇ ਜਾਂਦੀਆਂ ਹਨ।
ਕਾਫੀ ਖੁੱਲ੍ਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਨਾਗੀਆਣਾ ਸਾਹਿਬ ਜੀ ਪਿੰਡ ਉਦੋਕੇ, ਇੱਥੇ ਜੋ ਕਿ ਇਤਿਹਾਸ ਹੈ ਜੀ ਆਪਣਾ ਪਾਤਸ਼ਾਹੀ ਪਹਿਲੀ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਪਾਤਸ਼ਾਹੀ ਛੇਵੀਂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਥੇ ਚਰਨ ਛੋਹ ਪਾਏ ਆ ਜੀ। ਇਹ ਗੁਰਦੁਆਰਾ ਸ੍ਰੀ ਥੰਮ ਸਾਹਿਬ ਇਸ ਪਿੰਡ ਉਦੋਕੇ ਵਿੱਚ ਹੈ। ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ ਨੌ ਮਹੀਨੇ ਛੱਬੀ ਦਿਨ ਰਹੇ ਸਨ। ਉਹਨਾਂ ਦੇ ਪਵਿੱਤਰ ਹੱਥਾਂ ਦੀ ਛੋਹ ਪ੍ਰਾਪਤ ਇੱਕ ਲੱਕੜ ਦਾ ਥੰਮ ਅੱਜ ਵੀ ਇਸ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਹੈ, ਜਿਸ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਥੰਮ ਸਾਹਿਬ ਹੈ। ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਟਾਲੇ ਵਿਆਹੁਣ ਜਾਂਦਿਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਬਰਾਤ ਸਮੇਤ ਇਸ ਸਥਾਨ ਤੇ ਮੱਥਾ ਟੇਕਿਆ ਹੈ ਜੀ। ਅਸੀਂ ਬਹੁਤ ਭਾਗਾਂ ਵਾਲੇ ਹਾਂ, ਬਹੁਤ ਬਹੁਤ ਹੀ ਭਾਗਾਂ ਵਾਲੇ ਹਾਂ ਜਿਨ੍ਹਾਂ ਨੇ ਇਸ ਸਥਾਨ ਤੇ ਗੁਰੂ ਨਾਨਕ ਸਾਹਿਬ ਜੀ ਦੇ ਮੱਥਾ ਟੇਕ ਕੇ ਆਏ ਹਾਂ ਜੀ, ਦਰਸ਼ਨ ਕਰਕੇ ਆਏ ਗੁਰੂ ਨਾਨਕ ਸਾਹਿਬ ਜੀ ਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਤੇ ਉਹਨਾਂ ਦੇ ਸਾਂਢੂ ਸਾਹਿਬ ਵੀ ਇਸ ਸਾਈਂ ਦਾਸ ਵੱਲੋਂ ਇਸ ਸਥਾਨ ਦੀ ਮਹਾਨਤਾ ਬਾਰੇ ਪੁੱਛਣ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਤੇ ਵੀ ਫਰਮਾਇਆ ਸੀ। ਅਸੀਂ ਬਹੁਤ ਬਹੁਤ ਭਾਗਾਂ ਵਾਲੇ ਹਾਂ। ਦੱਸਿਆ ਜਾਂਦਾ ਕਿ ਜਿਹੜਾ ਵੀ ਜੋ ਵੀ ਪ੍ਰਾਣੀ ਜੋ ਵੀ ਸਿੱਖ ਆਉਂਦਾ ਹੈ ਇੱਥੇ, ਉਹਨਾਂ ਦੀ ਵੀ ਚੁਰਾਸੀ ਕੱਟੀ ਜਾਂਦੀ ਹੈ। ਖਾਲਸਾ ਜੀ, ਇਹ ਇਤਿਹਾਸ ਹੈ ਸਾਡੇ ਸਤਿਗੁਰਾਂ ਦਾ। ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਤਿਹਾਸ ਦੱਸਿਆ ਜਾਂਦਾ ਕਿ ਅਸੀਂ ਨਾਗੀਆਣਾ ਸਾਹਿਬ ਦਾ ਵੀ ਇਤਿਹਾਸ ਬਹੁਤ ਵਧੀਆ ਸੁਣਿਆ ਔਰ ਇਤਿਹਾਸ ਗੁਰਦੁਆਰਾ ਥੰਮ ਸਾਹਿਬ ਦਾ ਵੀ ਸੁਣਿਆ। ਤੇ ਗੁਰਦੁਆਰਾ ਥੰਮ ਸਾਹਿਬ ਆਣ ਕੇ ਜਦੋਂ ਪਤਾ ਲੱਗਿਆ ਵੀ ਸਾਡੇ ਪਾਤਸ਼ਾਹੀ, ਸਿੱਖਾਂ ਦੇ ਪਾਤਸ਼ਾਹੀ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਗੇਟ ਤੋਂ ਦੀ ਆਇਆ ਜਾਇਆ ਕਰਦੇ ਸਨ। ਇਹ ਪੁਰਾਣਾ ਗੇਟ ਉਹਨਾਂ ਨੇ ਅੱਜ ਵੀ ਰੱਖਿਆ ਸੰਭਾਲ ਕੇ। ਦੱਸਿਆ ਜਾਂਦਾ ਵੀ ਬਹੁਤ ਮਤਲਬ ਕਿ ਇਹ ਪੁਰਾਣਾ ਇਤਿਹਾਸ ਆ ਵੀ ਇਹ ਗੇਟ ਨੂੰ ਥੋੜ੍ਹਾ ਜਿਹਾ ਸਵਾਰ ਕੇ ਰੱਖਿਆ, ਇਸ ਕਰਕੇ ਵੀ ਥੋੜ੍ਹਾ ਕਲੀ ਪੇਂਟ ਕੀਤਾ। ਬਾਕੀ ਪੁਰਾਣਾ ਗੇਟ ਗੁਰੂ ਨਾਨਕ ਸਾਹਿਬ ਜੀ ਇੱਥੋਂ ਆਉਂਦੇ ਜਾਂਦੇ ਰਹਿੰਦੇ ਸੀ। ਅਸੀਂ ਬਹੁਤ ਕਰਮਾਂ ਭਾਗਾਂ ਵਾਲੇ ਹਾਂ ਜਿਹੜੇ ਇਸ ਗੇਟ ਦੇ ਦਰਸ਼ਨ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, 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 ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ।